ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਹੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ। ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ।
ਸਰ, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ ਦੋ ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh, ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, ਅੰਮ੍ਰਿਤਸਰ ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਹੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦ- ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you.
ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਹੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ। ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ।
ਸਰ, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ ਦੋ ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ of Kuldeep Singh, ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, ਅੰਮ੍ਰਿਤਸਰ ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਹੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ, ਤੇ ਤੁਸੀਂ ਕਿਹੜਾ ਮਾਮਲਾ ਦ- ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you.
ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਹੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ। ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ।
ਸਰ, ਜਿਹੜਾ ਜੋਤੀ ਸਰ ਹੋਇਆ ਮਾਮਲਾ, ਕੀ ਮਾਮਲਾ ਜੀ ਇਹ?
ਇਹ ਅੱਜ ਦੋ ਕੁ ਵਜੇ ਇਤਲਾਹ ਆਈ ਸੀ ਜੀ।
ਅੱਛਾ ਜੀ।
ਨਵਦੀਪ ਸਿੰਘ ਆ ਮੁੰਡਾ, ਸਨ ਆਫ ਕੁਲਦੀਪ ਸਿੰਘ, ਆਪਣੇ ਪੰਜਾਬ ਪੁਲਿਸ ਵਿੱਚ ਹੀ ਆ, ਅੰਮ੍ਰਿਤਸਰ ਸਿਟੀ ਡਿਊਟੀ ਕਰਦੇ ਜੀ ਉਹ।
ਅੱਛਾ ਜੀ। ਅੱਛਾ ਜੀ।
ਉਹਨਾਂ ਦੀ ਇਤਲਾਹ ਇਹ ਵੀ ਉਹ ਆਪਣੀ ਡਿਊਟੀ ਤੇ ਹਾਜ਼ਰ ਸੀ ਤੇ ਉਹਨਾਂ ਦੀ ਪਿੱਛੋਂ ਫੋਨ ਆਇਆ ਘਰੋਂ ਵੀ ਉਹਦੇ ਫਾਦਰ, ਉਹਨਾਂ ਦਾ ਲਾਇਸੈਂਸ ਸੀ ਪਿਸਟਲ ਸੀ ਬੱਤੀ ਬੋਰ, ਉਹ ਸਾਫ਼ ਕਰ ਰਹੇ ਕਿਤੇ, ਹੈ ਬਜ਼ੁਰਗ ਸੀ, ਉਣਹੱਤਰ ਸਾਲ ਸੱਤਰ ਸਾਲ ਉਮਰ ਸੀ, ਤੇ ਉਹ ਫਾਇਰ ਹੋ ਗਿਆ ਤੇ ਉਹਨਾਂ ਦੇ ਗੋਲੀ ਵੱਜਣ ਨਾਲ ਡੈਥ ਹੋ ਗਈ।
ਠੀਕ ਹੈ। ਤੇ ਤੁਸੀਂ ਕਿਹੜਾ ਮਾਮਲਾ ਦ- ਦਰਜ ਕਰ ਰਹੇ ਜੀ?
ਉਹਨਾਂ ਦੇ ਬਿਆਨਾਂ ਦੇ ਅਨੁਸਾਰ ਜੀ, ਜੋ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆ ਕੇ ਜਿਹੜੀ ਆਪਣਾ ਕਾਰਵਾਈ ਬਣਦੀ ਸੀ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਦੀ, ਉਹ ਅਸੀਂ ਆਪਣਾ ਕਰਾ ਕੇ ਆਏ ਜੀ ਹੁਣ ਤੇ ਡੈੱਡ ਬੋਡੀ ਵਾਰਸਾਂ ਦੇ ਹਵਾਲੇ ਕਰਤੀ।
ਠੀਕ ਹੈ ਸਰ, thank you.